ਸਾਨੂੰ ਵੱਧ ਤੋਂ ਵੱਧ ਲੋਕ ਅੱਗੇ ਆਉਣ ਔਰ ਫਾਈਨੈਂਸ਼ੀਅਲੀ ਹੈਲਪ ਕਰਨ ਜਾਂ ਫਿਰ ਜੌਬ ਆਫਰ ਕਰ ਸਕਦੇ ਆ ਅ, ਤਾਂ ਕਿ ਉਹਨਾਂ ਦਾ ਘਰ ਚੱਲੇ। ਇਕੱਲੇ ਆਪਾਂ ਫੇਸਬੁੱਕ ਪੋਸਟਾਂ ਨਾ ਪਾ ਕੇ ਉਹਨਾਂ ਦਾ ਸਾਥ ਦਈਏ, ਪਰਿਵਾਰ ਦੇ ਨਾਲ ਖੜੀਏ।
ਤੇ ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਨੂੰ ਮਾਰੇ ਥੱਪੜ ਦਾ ਮਾਮਲਾ ਲਗਾਤਾਰ ਵਧਦਾ ਜਾ ਰਿਹਾ ਹੈ। ਇੱਕ ਪਾਸੇ ਕੁਲਵਿੰਦਰ ਕੌਰ ਨੂੰ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ, ਉੱਥੇ ਹੀ ਵੱਖੋ ਵੱਖਰੇ ਕਾਰੋਬਾਰੀ ਅਤੇ ਪੰਜਾਬੀ ਕੁਲਵਿੰਦਰ ਕੌਰ ਨੂੰ ਇਨਾਮ ਦੇ ਕੇ ਸਨਮਾਨਿਤ ਕਰ ਰਹੇ ਨੇ। ਉੱਥੇ ਹੀ ਹੁਣ ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਵੀ ਕੁਲਵਿੰਦਰ ਕੌਰ ਲਈ ਅੱਗੇ ਆਏ ਨੇ, ਜਿਨ੍ਹਾਂ ਸਮੂਹ ਪੰਜਾਬੀਆਂ ਨੂੰ ਕੁਲਵਿੰਦਰ ਕੌਰ ਦੀ ਮਾਲੀ ਅਤੇ ਨੌਕਰੀ ਦੇ ਤੌਰ ਤੇ ਮਦਦ ਕਰਨ ਦੀ ਅਪੀਲ ਕੀਤੀ ਹੈ। ਰੁਪਿੰਦਰ ਕੌਰ ਨੇ ਕਿਹਾ ਹੈ ਕਿ ਸਿਰਫ ਫੇਸਬੁੱਕ ਜਾਂ ਫਿਰ ਹੋਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਹੀ ਕੁਲਵਿੰਦਰ ਕੌਰ ਦੀ ਸਪੋਰਟ ਨਾ ਕੀਤੀ ਜਾਵੇ, ਸਗੋਂ ਉਸ ਨੂੰ ਮਾਲੀ ਮਦਦ ਵੀ ਦਿੱਤੀ ਜਾਵੇ ਤਾਂ ਕਿ ਉਹ ਭਵਿੱਖ ਵਿੱਚ ਆਪਣਾ ਘਰ ਚਲਾਉਣ ਦੇ ਯੋਗ ਬਣ ਸਕੇ।
ਕਾਲ ਜੀ, ਮੈਂ ਰੁਪਿੰਦਰ ਹਾਂਡਾ। ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇੱਕ ਰਿਕੁਐਸਟ ਕਰਨ ਲਈ ਆਈ ਹਾਂ। ਜਦੋਂ ਵੀ ਕੋਈ ਇਨਸਾਨ ਪੰਜਾਬੀ ਔਰ ਪੰਜਾਬੀਅਤ ਦੇ ਨਾਮ ਤੇ ਖੜਦਾ ਹੈ, ਸਟੈਂਡ ਲੈਂਦਾ ਹੈ, ਤੇ ਮੈਨੂੰ ਲੱਗਦਾ ਕਿ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਨਾਲ ਖੜੀਏ। ਸੋ ਭੈਣ ਕੁਲਵਿੰਦਰ ਕੌਰ ਬਾਰੇ ਗੱਲ ਕਰ ਰਹੀ ਹਾਂ। ਸਸਪੈਂਸ਼ਨ ਤੋਂ ਬਾਅਦ I think ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅ, ਅਸੀਂ ਉਹਨਾਂ ਦੇ ਨਾਲ ਖੜੀਏ। ਬਹੁਤ ਸਾਰੀ ਵੀਡੀਓਜ਼ ਦੇਖ ਰਹੀ ਹਾਂ ਜੋ ਫਾਈਨੈਂਸ਼ੀਅਲ ਹੈਲਪ ਕਰ ਰਹੇ ਆ। ਅ, ਬਿਲਕੁਲ ਸਾਨੂੰ ਵੱਧ ਤੋਂ ਵੱਧ ਲੋਕ ਅੱਗੇ ਆਉਣ ਔਰ ਫਾਈਨੈਂਸ਼ੀਅਲੀ ਹੈਲਪ ਕਰਨ ਜਾਂ ਫਿਰ ਜੌਬ ਆਫਰ ਕਰ ਸਕਦੇ ਆ ਅ, ਤਾਂ ਕਿ ਉਹਨਾਂ ਦਾ ਘਰ ਚੱਲੇ ਔਰ ਉਹ ਬਿਲਕੁਲ ਵੀ ਫ੍ਰੀ ਨਾ ਬੈਠਣ। ਸੋ ਦਿਲ ਖੋਲ ਕੇ, ਪੰਜਾਬੀ ਵੈਸੇ ਹੀ ਬਹੁਤ ਵੱਡੇ ਦਿਲ ਦੇ ਨੇ, ਦਿਲ ਖੋਲ ਕੇ ਹਮੇਸ਼ਾ ਸਾਥ ਦਿੰਦੇ ਨੇ। ਸੋ ਇਸ ਵਾਰ ਭੈਣ ਦਾ ਵੀ ਸਾਥ ਤੁਸੀਂ ਜ਼ਰੂਰ ਦਿਓਗੇ। ਇਕੱਲੇ ਆਪਾਂ ਫੇਸਬੁੱਕ ਪੋਸਟਾਂ ਨਾ ਪਾ ਕੇ ਉਹਨਾਂ ਦਾ ਸਾਥ ਦਈਏ, ਪਰਿਵਾਰ ਦੇ ਨਾਲ ਖੜੀਏ। ਬਸ ਮੈਂ ਇਹੀ ਚਾਹੁੰਦੀ ਹਾਂ। Thank you.
ਉਧਰ ਸ਼ਿਵ ਸੈਨਾ ਆਗੂ ਸੰਜੇ ਰਾਉਤ ਵੀ ਕੁਲਵਿੰਦਰ ਕੌਰ ਦੇ ਪੱਖ ਵਿੱਚ ਅੱਗੇ ਆਏ ਨੇ। ਜੀ ਹਾਂ, ਸ਼ਿਵ ਸੈਨਾ ਯੂਬੀਟੀ ਦੇ ਆਗੂ ਸੰਜੇ ਰਾਉਤ ਨੇ ਕਿਹਾ ਹੈ ਕਿ ਕਾਨੂੰਨ ਹੱਥ ਵਿੱਚ ਨਹੀਂ ਲੈਣਾ ਚਾਹੀਦਾ, ਪਰ ਇੱਕ ਜਵਾਨ ਨੇ ਆਪਣੀ ਮਾਂ ਦੀ ਹੋਈ ਬੇਇੱਜ਼ਤੀ ਲਈ ਕਾਨੂੰਨ ਹੱਥ ਵਿੱਚ ਲਿਆ ਹੈ। ਉਹਨਾਂ ਕਿਹਾ ਹੈ ਕਿ ਭਾਰਤ ਮਾਤਾ ਸਭ ਦੀ ਮਾਂ ਹੈ ਅਤੇ ਜੋ ਕਿਸਾਨ ਅੰਦੋਲਨ ਧਰਨੇ ਤੇ ਬੈਠੇ ਸੀ, ਉਹ ਵੀ ਭਾਰਤ ਮਾਤਾ ਦੇ ਹੀ ਪੁੱਤਰ ਨੇ ਅਤੇ ਜੇਕਰ ਕਿਸੇ ਨੇ ਭਾਰਤ ਮਾਤਾ ਦਾ ਅਪਮਾਨ ਕੀਤਾ ਹੈ ਅਤੇ ਇਸ ਤੇ ਦੂਜੇ ਵਿਅਕਤੀ ਨੂੰ ਗੁੱਸਾ ਆਇਆ ਹੈ, ਤਾਂ ਮੈਨੂੰ ਲੱਗਦਾ ਹੈ ਕਿ ਕੰਗਣਾ ਰਣੌਤ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਕੰਗਣਾ ਨਾਲ ਮੇਰੀ ਹਮਦਰਦੀ ਹੈ, ਇੱਕ ਸਾਂਸਦ ਤੇ ਅਜਿਹੀ ਤਰ੍ਹਾਂ ਹੱਥ ਨਹੀਂ ਚੁੱਕਣਾ ਚਾਹੀਦਾ, ਪਰ ਇਸ ਦੇਸ਼ ਵਿੱਚ ਕਿਸਾਨਾਂ ਦਾ ਸਨਮਾਨ ਵੀ ਬਰਕਰਾਰ ਰੱਖਣਾ ਚਾਹੀਦਾ ਹੈ।
अगर वो कांस्टेबल ने कहा है कि उनकी माँ बैठी थी तो ये सच है और माँ किसान आंदोलन में अगर उसमें शामिल थी और उसके उस माँ के बारे में कोई गलत कहता है तो डेफिनेटली लोगों को एक मन में चिढ़ आती है, संताप आता है, क्रोध आता है। लेकिन अगर मोदी जी कहते हैं कानून का राज है तो कानून हाथ में नहीं लेना चाहिए। लेकिन एक कांस्टेबल ने कानून लिया है अपनी माँ के लिए, भारत माता भी माँ है उसकी, और जो किसान आंदोलन पर बैठे थे वो भारत माता के पुत्र थे या कन्याएं थी। तो अगर किसी ने भारत माता का अपमान किया है और किसी को गुस्सा आया, भारत माता का अपमान किया, तो मुझे लगता है उस बारे में सोचना चाहिए। मुझे कंगना के बारे में हमदर्दी है, वो अभी सांसद है, सांसद के ऊपर इस प्रकार से हाथ नहीं उठाना चाहिए। लेकिन किसानों का सम्मान इस देश में होना चाहिए। कि किसान की कन्या हो, किसान के पुत्र हो, चाहे कोई भी हो, लेकिन लोगों के मन में कितना गुस्सा अभी भी है ये समझ लेना चाहिए। जैसे कि मुंबई में कंगना ने मुंबई को पाकिस्तान कहा तो लोगों का गुस्सा था कि गुस्सा आने का अधिकार सिर्फ आपको नहीं है, हमको भी है ना। लेकिन एक सांसद पर हाथ उठाना इस प्रकार से ये ठीक नहीं है। वो सांसद है।
ਤਾਂ ਦੱਸ ਦਈਏ ਕਿ ਬੀਤੇ ਕੱਲ ਕਿਸਾਨ ਦੀ ਧੀ ਕੁਲਵਿੰਦਰ ਕੌਰ ਵੱਲੋਂ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਨੂੰ ਥੱਪੜ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਗਰਮਾ ਗਿਆ। ਹਾਲਾਂਕਿ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੁਲਵਿੰਦਰ ਕੌਰ ਖਿਲਾਫ ਕਈ ਲੋਕਾਂ ਵੱਲੋਂ ਭੜਾਸ ਵੀ ਕੱਢੀ ਗਈ, ਜਦਕਿ ਪੰਜਾਬ ਵਿੱਚ ਬਹੁਤੀਆਂ ਧਿਰਾਂ ਉਸ ਦੇ ਹੱਕ ਵਿੱਚ ਨਿਤਰੀਆਂ ਸੀ। ਫਿਲਹਾਲ ਕੁਲਵਿੰਦਰ ਕੌਰ ਨੂੰ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਉਸ ਖਿਲਾਫ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Bureau report, Central Punjab T V.